DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਵੇਰ ਤੋਂ 7 ਵਜੇ ਤੋਂ ਲੈ ਕੇ ਪਲ ਪਲ ਦੀ ਅਪਡੇਟ ਆ ਤੁਹਾਨੂੰ DainikSavera ਰਾਹੀਂ ਦਿਖਾ ਰਹੇ ਹਾਂ। ਬੂਥਾਂ ਦੇ ਕੀ ਮਾਹੌਲ ਹੈ, ਕਿੰਨੇ ਪਰਸੈਂਟ VOTING ਹੋ ਚੁੱਕੀ ਹੈ। ਤਾਂ ਇੱਕ ਬਜ਼ੁਰਗ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਲਾਂਕਿ ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ ਪੋਲਿੰਗ ਬੂਥਾਂ ਦੇ ਉੱਤੇ ਨੌਜਵਾਨ ਘੱਟ ਤੇ ਬਜ਼ੁਰਗ ਜ਼ਿਆਦਾ ਨਜ਼ਰ ਆ ਰਹੇ ਨੇ, ਤਾਂ ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਮ ਹੈ ਤੇ ਕਿੰਨੀ ਉਮਰ ਹੈ?
ਮੇਰਾ ਨਾਮ ਮੋਹਨ ਸਿੰਘ ਆ।
ਹਾਂਜੀ।
ਮੇਰਾ ਜਨਮ 1953 ਦਾ ਹੈਗਾ ਤੇ ਲੇਕਿਨ ਆਧਾਰ ਕਾਰਡ ਤੇ 1957 ਦਾ ਜਨਮ ਲਿਖਿਆ।
ਉਮਰ ਕਿੰਨੀ ਹੈ ਤੁਹਾਡੀ ਵੈਸੇ, ਐਕਚੁਅਲ 'ਚ ਉਮਰ ਕਿੰਨੀ ਹੈ?
ਮੇਰੇ ਪ੍ਰੋਪਰ ਉਮਰ ਤਾਂ 70 ਸਾਲ ਹੈ।
70 ਸਾਲ ਦੀ।
ਹਾਂਜੀ।
ਅੱਛਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਸੀ, ਸਵੇਰ ਤੋਂ ਕਵਰੇਜ ਕਰ ਰਹੇ ਹਾਂ 7 ਵਜੇ ਤੋਂ। ਸਵੇਰੇ 7 ਵਜੇ ਤੋਂ ਲੈ ਕੇ ਹੁਣ ਸਮਾਂ ਕਰੀਬ 4:30 ਹੋ ਚੱਲੇ ਨੇ, ਤਾਂ ਸਾਨੂੰ ਜ਼ਿਆਦਾਤਰ ਬਜ਼ੁਰਗ ਹੀ ਪੋਲਿੰਗ ਸਟੇਸ਼ਨਾਂ ਤੇ ਮਿਲੇ ਆ, ਨੌਜਵਾਨ ਬਹੁਤ ਘੱਟ ਮਿਲੇ ਆ।
ਨੌਜਵਾਨਾਂ ਦਾ ਉਤਸ਼ਾਹ ਨਹੀਂ ਹੋਣਾ, ਨੌਜਵਾਨ ਪਤਾ ਨਹੀਂ ਕਿੱਥੇ ਆਪਣੇ ਭੱਜਦੇ ਫਿਰਦੇ ਆ, ਇਹ ਨਹੀਂ ਪਤਾ। ਇਹਨਾਂ ਦੀ ਸ਼ਾਇਦ ਗੁਪਤ ਵੋਟ ਹੋਏ ਤਾਂ ਆਪਾਂ ਕਹਿ ਨਹੀਂ ਸਕਦੇ। ਹਾਂਜੀ, ਵੱਖਰਾ ਵੱਖਰਾ ਬੂਥ ਬਣੇ ਨੇ, ਕਿੱਥੇ ਹੈਗਾ ਜ਼ੋਰ, ਕਿੱਥੇ ਨਹੀਂ ਹੈਗਾ।
ਅੱਛਾ, ਇਸ ਵਾਰ ਪੋਲਿੰਗ ਪਰਸੈਂਟੇਜ ਬਹੁਤ ਘੱਟ ਹੈ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪੋਲਿੰਗ ਪਰਸੈਂਟੇਜ ਨਾਲੇ ਤਾਂ ਸਾਲ ਆਪਣਾ ਮਹੀਨਾ ਹੀ ਹੋਇਆ VOTING ਪਾਈ ਹੈ, ਤਾਂ ਲੋਕੀ ਕਹਿੰਦੇ ਬਾਰ-ਬਾਰ ਚੱਕਰ ਕੱਢੀ ਜਾਈਏ। ਇਹਨਾਂ ਦਾ ਕੰਮ ਇਹੀ ਬਣ ਗਿਆ, ਇੱਧਰੋਂ ਉੱਠ ਕੇ ਇੱਟ ਪੁੱਟੀ ਉੱਧਰ ਰੱਖ ਦਿੱਤੀ, ਉੱਧਰ ਇੱਟ ਚੱਕ ਕੇ ਇੱਧਰ ਰੱਖ ਦਿੱਤੀ। ਇਹਨਾਂ ਦਾ ਕੰਮ ਇਹੀ ਬਣ ਗਿਆ।
ਨਹੀਂ, ਵਾਕਈ ਲੋਕ ਪਰੇਸ਼ਾਨ ਨੇ, ਕਿਉਂਕਿ ਇਹ ਕੁਝ ਸਮਾਂ ਪਹਿਲਾਂ ਲੋਕ ਸਭਾ ਦੇ ਬਾਈ ਇਲੈਕਸ਼ਨ ਹੋਏ, ਫਿਰ ਲੋਕ ਸਭਾ ਦੇ ਆਮ ਇਲੈਕਸ਼ਨ ਹੋਏ, ਤੇ ਫਿਰ ਹੁਣ ਉਸ ਤੋਂ ਬਾਅਦ ਫਿਰ ਜਿਵੇਂ ਆਪਣਾ ਬਾਈ ਇਲੈਕਸ਼ਨ ਆ ਗਏ ਵਿਧਾਨ ਸਭਾ ਦੇ।
ਹਾਂਜੀ, ਉਹੀ ਤੇ ਕਹਿ ਰਹੇ ਨੇ, ਵਿਧਾਨ ਸਭਾ ਲੱਗੇ ਜਿਹੜਾ ਹੁਣ ਆ ਗਿਆ, ਹਾਲੇ ਸਾਲ ਨਹੀਂ ਹੋਇਆ, ਸਮਝ ਲਓ 2 ਸਾਲ ਹੋ ਗਿਆ। ਵਿਧਾਨ ਸਭਾ ਦੇ ਵੋਟ ਪੈ ਚੁੱਕੇ, ਹੁਣੇ ਹਾਲੇ ਲੋਕ ਸਭਾ ਦੇ ਵੋਟ ਪੈ ਚੁੱਕੇ ਹੈ। ਲੋਕੀ ਕਹਿੰਦੇ ਅਸੀਂ ਇਹਨਾਂ ਦੇ ਚੱਕਰ ਕੱਟੇ ਤਾਂ।
ਲੋਕਾਂ ਤੇ ਬੋਝ ਪੈਂਦਾ ਇਸ ਚੀਜ਼ ਦਾ?
ਹਾਂਜੀ।
ਬੋਝ ਪੈਂਦਾ ਲੋਕਾਂ ਤੇ ਇਸ ਚੀਜ਼ ਦਾ?
ਪੈਂਦਾ, ਪੈਂਦਾ, ਬਿਲਕੁਲ ਪੈਂਦਾ ਜੀ। ਕਈ ਤਾਂ ਘਰੋਂ ਨਿਕਲਣ ਨੂੰ ਤਿਆਰ ਹੈ, ਕਹਿੰਦੇ ਛੱਡ ਦੇ, ਹੁਣ ਤਾਂ ਪਾ ਕੇ ਹਟਿਆ, ਇਹ ਤਾਂ ਹੁਣ ਸਾਨੂੰ ਦੌੜਾਈ ਜਾਣਗੇ, ਅਸੀਂ ਇਹਨਾਂ ਮਗਰ ਦੌੜੀ ਜਾਈਏ।
ਅੱਛਾ, ਹਜੇ ਵੀ ਟਾਈਮ ਪਿਆ ਹੈ ਵੋਟ ਪਾਉਣ ਦੇ ਵਿੱਚ। ਜਿਹੜੇ ਲੋਕ ਹਜੇ ਵੀ ਘਰਾਂ 'ਚ ਬੈਠੇ ਨੇ, ਚਾਹੇ ਉਹ ਨੌਜਵਾਨ ਨੇ, ਚਾਹੇ ਬਜ਼ੁਰਗ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਮੈਸੇਜ ਕਹਿੰਦਾ ਜੇ ਵੋਟ ਤਾਂ ਤੁਹਾਡਾ ਅਧਿਕਾਰ ਹੈ, ਵੋਟ ਪਾਉਣਾ ਸਾਡਾ ਫਰਜ਼ ਹੈ, ਜਿੱਤੇ ਜਿਹੜਾ ਮਰਜ਼ੀ ਜਿੱਤੇ, ਕਿਉਂ ਜੀ, ਇਹ ਸਾਡਾ ਵੋਟ ਅਧਿਕਾਰ ਹੈ, ਬਸ ਆਪਣੀ
ਵੋਟ। ਵੋਟ ਪੋਲ ਕਰਦੇ ਹੋ, ਜ਼ਿਹਨ ਦੇ ਵਿੱਚ ਮੁੱਦੇ ਕੀ ਕੀ ਹੁੰਦੇ ਨੇ, ਕੀ ਦਿਮਾਗ ਦੇ ਵਿੱਚ ਹੁੰਦਾ ਹੈ, ਕਿਹੜੇ ਕੈਂਡੀਡੇਟ ਨੂੰ, ਕੈਂਡੀਡੇਟ ਦੇਖ ਕੇ ਵੋਟ ਪਾਉਂਦੇ ਹੋ ਜਾਂ ਫਿਰ ਪਾਰਟੀ ਦੇਖ ਕੇ ਵੋਟ ਪਾਉਂਦੇ ਹੋ?
ਦੇਖੋ ਜੀ, ਕੁਝ ਤਾਂ ਲੋਕ ਨੇ ਕੈਂਡੀਡੇਟ ਨੂੰ ਵੋਟ ਪਾਉਂਦੇ ਆ, ਕੁਝ ਪਿੱਛੇ ਬੈਕ ਪਾਰਟੀ ਦੇਖਦੇ ਆ, ਪਾਰਟੀ ਨੂੰ ਵੋਟ ਪਾਉਂਦੀ ਹੈ। ਕਦੀ ਕਦੀ ਬੰਦਾ ਗਿਆ ਕਦੇ ਇੱਥੇ ਉਹਨਾਂ
ਤੁਹਾਡੇ ਹਿਸਾਬ ਨਾਲ ਕੈਂਡੀਡੇਟ ਦੇਖਣਾ ਚਾਹੀਦਾ ਜਾਂ ਫਿਰ ਪਾਰਟੀ ਦੇਖਣੀ ਚਾਹੀਦੀ ਹੈ?
ਦੇਖੋ ਜੀ, ਦੇਖਣਾ ਤਾਂ ਦੋਵੇਂ ਚਾਹੀਦਾ ਹੈ, ਕਿਉਂਕਿ ਹਿਸਾਬ ਮਾਹੌਲ ਦੇ ਹਿਸਾਬ ਨਾਲ ਹੁਣ ਕੁਝ ਲੋਕ ਪਿੱਛੇ ਜਿਹੇ ਜਿਹੜੀ ਪਾਰਟੀ ਜਿੱਤੀ ਹੈ, ਉਹਨਾਂ ਦੇ ਆਧਾਰ ਤੇ ਉਹ ਪਾਉਣਗੇ ਵੋਟ, ਤੇ ਜਿਹੜਾ ਅੱਜ ਕੱਲ੍ਹ ਹੁਣ ਜਿਹੜੇ ਖੜੇ ਹੋਏ ਆ, ਜਿਨ੍ਹਾਂ ਵਿੱਚ ਭਗਤ ਜੀ ਹੈਗੇ ਆ, ਉਹ ਕੁਝ ਲੋਕ ਉਹਨੂੰ ਦੇਖ ਕੇ ਵੋਟ ਪਾ ਰਹੇ ਨੇ, ਕੁਝ ਹੋਰ ਦੂਸਰੇ ਨੂੰ ਵੋਟ ਪਾ ਰਹੇ ਨੇ। ਇਹ ਚੱਕਰ ਹੈ।
ਤੇ ਵੋਟਰ ਕਨਫਿਊਜ਼ ਵੀ ਹੈ ਇਸ ਵਾਰੀ?
ਬਿਲਕੁਲ ਕਨਫਿਊਜ਼ ਹੈ ਜੀ, ਆਪਣੇ ਆਪਣੇ ਰਾਹ ਦੱਸ ਰਹੇ ਨੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਅਸੀਂ ਆਪਾਂ ਲੇਕਿਨ ਕਿਸੇ ਦੀ ਗੱਲ ਨਹੀਂ ਮੰਨਦੇ ਅਸੀਂ ਆਪਣਾ।
ਜਲੰਧਰ ਦੇ ਵਿੱਚ ਤੁਸੀਂ ਕਿੰਨੀ ਦੇਰ 'ਚ ਰਹਿ ਰਹੇ ਹੋ, ਕਿੱਥੇ ਰਹਿ ਰਹੇ ਹੋ? ਵੈਸਟ 'ਚ ਰਹਿ ਰਹੇ ਹੋ, ਕਿੱਥੇ ਰਹਿ ਰਹੇ ਹੋ?
ਵੈਸਟ 'ਚ ਰਹਿ ਰਿਹਾ, ਨਾਰੀ ਨਿਕੇਤਨ ਬੈਕ ਸਾਈਡ ਗਲੀ ਹੈ ਮੇਰੀ, ਪਿਸ਼ੋਰੀ ਮਹੱਲਾ। ਮੈਂ ਇੱਥੇ 1957 ਦਾ ਰਹਿੰਦਾ।
ਹੁਣ ਤੱਕ ਕਿਹੜੇ ਅਜਿਹੇ ਮੁੱਦੇ ਨੇ ਜਿਹੜੇ ਜਲੰਧਰ ਦੇ ਵਿੱਚ ਤੁਹਾਨੂੰ ਲੱਗਦਾ ਹੋਇਆ ਵੀ ਹੱਲ ਹੋ ਗਏ, ਜਾਂ ਕਿਹੜੇ ਐਸੇ ਮੁੱਦੇ ਨੇ ਜਿਹੜੇ ਜਿਉਂ ਦੇ ਤਿਉਂ ਹੀ ਉੱਥੇ ਖੜੇ ਨੇ?
ਮੁੱਦੇ ਤਾਂ ਬਹੁਤ ਹੈਗੇ। ਅਸੀਂ ਕੌਂਸਲਰ ਨੂੰ ਕਹੀਏ, ਦੇਖੋ ਜੀ, ਕਹਿੰਦਾ ਇਹਨਾਂ ਕੋਲ ਬੰਦੇ ਨਹੀਂ ਹੈਗੇ, ਇਹ ਭਰਤੀ ਨਹੀਂ ਹੋ ਰਹੀ, ਬਹਾਨਾ ਲਾ ਲੈਂਦੇ ਆ। ਉਹਨਾਂ ਦੇ ਆਪਣੀਆਂ ਗੱਲਾਂ ਸਾਫ਼ ਹੁੰਦੀਆਂ, ਬਾਕੀ ਆਈ ਜਾਓ, ਚੱਕਰ ਕੱਟੀ ਜਾਓ। ਅਸੀਂ ਇੱਧਰੋਂ ਸੁਣ ਲਿਆ, ਇੱਧਰੋਂ ਕੱਢ ਲਿਆ, ਬਸ ਇਹੀ ਕੰਮ ਹੈ। ਹਾਲੇ 2-3 ਦਿਨ ਹੋ ਗਏ, ਸੀਵਰੇਜ ਵਾਲੇ ਖਾਲੀ ਹੋਏ ਨੇ। ਰੋਜ਼ ਤਾਂ ਸੀਵਰੇਜ ਭਰੇ ਰਿਹਾ, ਵੋਟਾਂ ਕਰਕੇ ਖਾਲੀ ਕੀਤੇ ਹੋਣੇ, ਪਤਾ ਨਹੀਂ। ਬਾਕੀ ਇਹ ਮੁੱਦੇ ਹੈਗੇ। ਸੜਕਾਂ ਕਈ ਸਾਲਾਂ ਤੋਂ ਸੜਕਾਂ ਬਣੀਆਂ, ਗਰਾਂਟਾਂ ਆ ਜਾਂਦੀਆਂ, ਪਤਾ ਨਹੀਂ ਕਿੱਥੇ ਉੱਡ ਜਾਂਦੀਆਂ ਪਬਲਿਕ ਨੇ।
ਅਸੀਂ ਵੀ ਪਿਛਲੇ 10-12 ਦਿਨਾਂ ਤੋਂ ਲਗਾਤਾਰ ਕਵਰੇਜ ਕਰ ਰਹੇ ਹਾਂ ਬਾਈ ਇਲੈਕਸ਼ਨ ਨੂੰ। ਸਾਨੂੰ ਇੱਕ ਚੀਜ਼ ਬਹੁਤ ਦੇਖਣ ਨੂੰ ਮਿਲੀ ਹੈ, ਜ਼ਿਆਦਾਤਰ ਲੋਕਾਂ ਦਾ ਇਹ ਕਹਿਣਾ ਕਿ ਜਲੰਧਰ ਦੇ ਵਿੱਚ ਨਸ਼ੇ ਦਾ ਵਪਾਰ ਬਹੁਤ ਜ਼ਿਆਦਾ ਹੈ ਤੇ ਦੜੇ ਸੱਟੇ ਦਾ ਕੰਮ ਬਹੁਤ ਹੈ। ਤੁਹਾਨੂੰ ਕਿਵੇਂ ਲੱਗਦਾ ਹੈ ਕਿ ਅੱਜ ਤੱਕ ਜੋ ਵੀ ਨੁਮਾਇੰਦੇ ਰਹੇ ਨੇ, ਜੋ ਵੀ ਸਰਕਾਰਾਂ ਰਹੀਆਂ, ਹੱਲ ਕਿਉਂ ਨਹੀਂ ਹੋ ਪਾਇਆ?
ਹੱਲ ਹੁਣ ਇਹ ਦੇਖੋ ਜੀ, ਇੱਕ ਦੂਜੇ ਨਾਲ ਬੱਧੇ ਹੋਏ ਨੇ। ਉਹ ਕਹਿੰਦੇ ਜੇ ਮੈਂ ਉੱਧਰ ਗਿਆ ਤਾਂ ਉਹਨੂੰ ਮੈंने ਕੁੱਟ ਦੇਣਾ, ਜੋ ਉਹਨੇ ਕਰਦੇ ਉਹ ਸਭ ਨੇ ਡਰ ਪਤਾ ਨਹੀਂ ਕਿਸ ਪੈਦਾ, ਇਹ ਨਹੀਂ ਪਤਾ ਕਿਉਂ ਡਰ ਰੱਖਦੇ ਆ। ਵੈਸੇ ਤਾਂ ਜਵਾਨੀ ਨੂੰ ਖਰਾਬ ਕਰ ਰਹੇ ਆ ਨਸ਼ੇ। ਜੇ ਨਸ਼ਾ ਜਦ ਤੱਕ ਨਹੀਂ ਹਟਿਆ, ਤਦ ਤੱਕ ਕੋਈ ਸਿੱਧੇ ਰਾਹ ਨਹੀਂ ਪੈ ਸਕਦਾ। ਨਸ਼ਾ ਹਟ ਜਾਏਗਾ ਤੇ ਥੋੜਾ ਅਗਲੇ ਪਰਿਵਾਰ ਵੀ ਖੁਸ਼ ਰਹਿਣੇ। ਘਰ 'ਚ ਬਜ਼ੁਰਗ ਮਾਂ ਪਿਓ ਹੈਗੇ ਨੇ, ਬੱਚੇ ਕਮਾਉਣ ਜੋਗੇ ਨਹੀਂ ਹੈਗੇ, ਉਹ ਵਿਚਾਰੇ ਕਿੱਥੋਂ ਖਾਣਾ ਖਾਣਗੇ?
ਅੱਛਾ, ਜੋ ਲੋਕ ਪਾਰਟੀਆਂ ਬਦਲਦੇ ਨੇ, ਪਾਰਟੀ ਬਦਲ ਕੇ ਇੱਧਰ ਦੀ ਉੱਧਰ, ਉੱਧਰ ਦੀ ਇੱਧਰ, ਹੁਣ ਜੇ ਆਪਾਂ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ, 2.5 ਸਾਲ ਪਹਿਲਾਂ ਕਰੀਬ ਆਮ ਆਦਮੀ ਪਾਰਟੀ ਤੋਂ ਸੀਗੇ। ਹੁਣ ਜੋ ਮਹਿੰਦਰ ਭਗਤ ਨੇ, ਉਹ ਪਹਿਲਾਂ ਭਾਜਪਾ 'ਚ ਸੀਗੇ, ਉਹ ਆਪ ਤੋਂ ਲੜ ਰਹੇ ਨੇ। ਜਿਹੜੇ ਆਪ ਵਾਲੇ ਸੀਗੇ, ਉਹ ਭਾਜਪਾ ਤੋਂ ਲੜ ਰਹੇ ਹੈ।
ਹਾਂਜੀ, ਇਹ ਤਾਂ ਹੈ ਹੀ ਹੈ ਜੀ। ਔਰ ਦੇਖੋ ਜੀ, ਹੁਣ ਮਹਿੰਦਰ ਭਗਤ ਦੀ ਗੱਲ ਹੈ, ਜੋ ਆ ਪਹਿਲੇ ਬੀਜੇਪੀ 'ਚ ਸੀਗੇ, ਇਹਨਾਂ ਦੇ ਪਿੱਛੇ ਪਿਤਾ ਜੀ ਸਾਰੀ ਉਮਰ ਬੀਜੇਪੀ 'ਚ ਰਹੇ ਆ। ਹੁਣ ਇਸ ਵਾਰੀ ਉਹ ਆਪ 'ਚ ਆ ਗਏ ਨੇ। ਇਹ ਸਿਰਫ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਆਪਾਂ ਜੋ ਮਰਜ਼ੀ ਕਰ ਸਕਦੇ ਹਾਂ, ਕਿਉਂਕਿ ਅੰਗੁਰਾਲ ਹੈ, ਉਹ ਪਹਿਲੇ ਉਧਰ ਸੀਗੇ, ਪਹਿਲੇ ਬੀਜੇਪੀ ਸੀਗਾ, ਆਪ ਚ ਆ ਗਿਆ, ਆਪ ਤੇ ਫਿਰ ਬੀਜੇਪੀ ਚਲਾ ਗਿਆ।
ਚਲੋ, ਅਸੀਂ ਤੁਹਾਨੂੰ ਇਹ ਨਹੀਂ ਪੁੱਛਾਂਗੇ ਵੋਟ ਕਿਹਨੂੰ ਪਾਈ ਹੈ, ਅਸੀਂ ਤੁਹਾਨੂੰ ਇਹ ਪੁੱਛਾਂਗੇ ਤੁਸੀਂ ਜਿਹਨੂੰ ਵੀ ਜੋ ਵੀ ਸੋਚ ਕੇ ਵੋਟ ਪਾਈ ਹੈ, ਤੁਹਾਡੇ ਹਿਸਾਬ ਨਾਲ ਜੇ ਉਹ ਜਿੱਤਦਾ ਹੈ ਤਾਂ ਉਸ ਨੂੰ ਜਲੰਧਰ ਵੈਸਟ ਦੇ ਅਜਿਹੇ ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਨੇ?
ਕੰਮ ਤਾਂ ਦੇਖੋ ਜੀ, ਜੇ ਤੁਸੀਂ ਦੇਖੋਗੇ ਤਾਂ ਕੰਮ ਤਾਂ ਬਹੁਤ ਨੇ।
ਕੋਈ ਇੱਕ ਦੋ ਕੰਮ ਜੋ ਪਹਿਲ ਦੇ ਆਧਾਰ ਤੇ ਕਰਨ ਵਾਲੇ ਹੋਣ, ਜੋ ਤੁਹਾਨੂੰ ਲੱਗਦਾ ਹੋਵੇ ਵੀ ਜੇਕਰ ਸਾਡੀ ਪਸੰਦ ਦਾ ਉਮੀਦਵਾਰ ਜਿੱਤੇ ਤਾਂ ਸਭ ਤੋਂ ਪਹਿਲਾਂ ਇਹ ਕੰਮ ਕਰੇ।
ਕੰਮ ਤਾਂ ਦੇਖੋ, ਆਪਣੇ ਮੁਹੱਲਿਆਂ ਦੇ ਜਿਹੜੇ ਲੋਕਾਂ ਦੇ ਜਿਨ੍ਹਾਂ ਕੋਲ ਵੋਟ ਲਏ ਨਾ, ਇੱਕ ਤਾਂ ਉਹਨਾਂ ਨੂੰ ਜਾ ਕੇ ਨਾਲ ਚੈੱਕ ਕਰਨਾ ਚਾਹੀਦਾ ਇੱਥੇ ਕਿਹੜੀ ਚੀਜ਼ ਦੀ ਕਮੀ ਹੈ। ਪਾਣੀ ਦੀ ਸਭ ਤੋਂ ਵੱਡੀ ਕਮੀ ਹੈ। ਬਹੁਤ ਵਾਰੀ ਪਾਣੀ ਗੰਦਾ ਆਉਂਦਾ ਪਿਆ। ਅਸੀਂ ਕਹਿ ਦਈਏ, ਕਹਿੰਦੇ ਠੀਕ ਹੋ ਜਾਏਗਾ, ਸਹੀ ਹੁੰਦਾ ਨਹੀਂ। ਬਸ ਇਸ ਤਰ੍ਹਾਂ ਹੀ ਸੜਕਾਂ ਕਈ ਸਾਲਾਂ ਤੋਂ ਸੜਕਾਂ ਬਣੀਆਂ ਪਈਆਂ ਨੇ। ਜੇਕਰ ਕਈਆਂ ਨੇ ਸੀਵਰੇਜ ਪੱਟਿਆ ਤੇ ਟੋਏ ਪੱਟਿਆ ਤੇ ਉੱਥੇ ਦੇ ਉੱਥੇ ਹੀ ਆ। ਜੋ ਆਮ ਲੋਕ ਜੋ ਹੁੰਦੇ ਆ, ਕੋਈ ਮਿੱਟੀ ਪਾ ਗਿਆ, ਰੇਤਾ ਪਾ ਗਿਆ।
ਇਸ ਵਾਰ ਦੇਖ ਰਹੇ ਸੀ ਪੋਲਿੰਗ ਬੂਥਾਂ ਤੇ ਬੂਟੇ ਵੀ ਦਿੱਤੇ ਜਾ ਰਹੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਵਾਤਾਵਰਣ ਨੂੰ ਸਾਫ਼ ਰੱਖਣ ਦੇ ਲਈ ਕਿੰਨਾ ਕੁ ਵਧੀਆ ਉਪਰਾਲਾ ਹੈ?
ਵਾਤਾਵਰਨ ਦਾ ਪਹਿਲੇ ਜ਼ਰੂਰੀ ਹੈ। ਦੇਖੋ ਜੀ, ਪਾਣੀ ਦੀ ਕਮੀ ਪੂਰੀ ਕਰਨ ਵਾਸਤੇ ਬੂਟੇ ਲਾਉਣੇ ਪੈਣੇ ਸਾਨੂੰ, ਆਕਸੀਜਨ ਲੈਣ ਵਾਸਤੇ ਸਾਨੂੰ ਬੂਟੇ ਲਾਉਣੇ ਪੈਣੇ ਆ। ਅਸੀਂ ਕੀ ਕਰ ਰਹੇ ਹਾਂ? ਅਸੀਂ ਆਪਣੇ ਮਕਾਨ ਨੂੰ ਅੱਗੇ ਵਧਾਉਣ ਵਾਸਤੇ ਜਾਂ ਮਕਾਨ ਨੂੰ ਚੇਂਜ ਕਰਨ ਵਾਸਤੇ ਬੂਟਾ ਜੜੋਂ ਵੱਢ ਦਿੰਦੇ ਹਾਂ।
ਕੀ ਲੱਗਦਾ ਪ੍ਰਸ਼ਾਸਨ ਦੀ ਵਧੀਆ ਪਹਿਲ ਹੈ, ਜੋ ਲੋਕ ਵੋਟ ਪਾਉਣ ਆ ਰਿਹਾ, ਜੋ ਪਰਿਵਾਰ ਵੋਟ ਪਾਉਣ ਆ ਰਿਹਾ, ਉਸ ਨੂੰ ਬੂਟਾ ਦਿੱਤਾ ਜਾ ਰਿਹਾ ਗਿਫਟ ਦੇ ਵਿੱਚ?
ਪ੍ਰਸ਼ਾਸਨ ਦੇ ਕੋਲ ਹੁਣ ਚੰਗੀ ਗੱਲ ਹੈ ਜੇ ਬੂਟੇ ਵੰਡਦੇ ਆ, ਪਰ ਲੋਕੀ ਲਾਉਣ ਵੀ ਸਹੀ ਨਾ। ਇੱਥੋਂ ਤਾਂ ਲੈ ਗਏ, 2-4 ਦਿਨ ਗਮਲੇ 'ਚ ਰੱਖ ਲਿਆ, ਫਿਰ ਜਾ ਕੇ ਹਾਂ, ਬਿਲਕੁਲ, ਸਾਂਭ ਸੰਭਾਲ ਤਾਂ ਜ਼ਰੂਰੀ ਹੈ।
ਸਾਂਭ ਸੰਭਾਲ ਵੀ ਕਰਨੀ ਚਾਹੀਦੀ ਹੈ। ਤਾਂ ਬਿਲਕੁਲ 70 ਸਾਲ ਦੇ ਅੰਕਲ ਨੇ ਜੋ ਘਰੋਂ ਨਿਕਲ ਕੇ ਵੋਟ ਪਾਉਣ ਦੇ ਲਈ ਆਏ ਨੇ ਔਰ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ, ਵੋਟ ਦਾ ਇਸਤੇਮਾਲ ਹੈ ਉਹ ਜ਼ਰੂਰ ਕਰਨਾ ਚਾਹੀਦਾ ਹੈ ਔਰ ਇਹ ਵੀ ਦੱਸਿਆ ਕਿ ਵੋਟ ਹੈ ਜਿਹੜੀ ਕਿ ਉਹ ਕਿਉਂ ਪਾਣੀ ਚਾਹੀਦੀ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।